ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹਨਾਂ ਸੰਗਤਾਂ ਵਾਸਤੇ ਜਾਪ, ਜਿਹੜੀਆਂ ਸੰਗਤਾਂ ਇਹ ਮੈਸੇਜ ਕਰ ਰਹੀਆਂ ਸਨ, ਫੋਨ ਕਰ ਰਹੀਆਂ ਸੀ ਕਿ ਅਸੀਂ ਵਿਦੇਸ਼ 'ਚ ਰਹਿੰਦੇ ਹਾਂ, ਬਾਹਰ ਰਹਿੰਦੇ ਹਾਂ, ਪਰ ਬਰਕਤ ਨਹੀਂ ਪੈਂਦੀ, ਕੰਮ ਕਰਦੇ ਹਾਂ, ਕੰਮ 'ਚ ਬਰਕਤ ਨਹੀਂ, ਅਸੀਂ ਘਰ ਛੱਡ ਕੇ ਦੂਰ ਦੁਰਾਡੇ ਜਾ ਕੇ ਆਪਣੇ ਘਰਦਿਆਂ ਦਾ ਪ੍ਰੇਮ ਮੋਹ ਛੱਡ ਕੇ ਵੀ ਗਏ ਤਾਂ ਜੋ ਅਸੀਂ ਸਕਸੈਸ ਹੋ ਜਾਈਏ, ਸਾਡੇ ਕਾਰੋਬਾਰਾਂ 'ਚ ਤਰੱਕੀ ਹੋਵੇ, ਚੜ੍ਹਦੀ ਕਲਾ ਹੋ ਜੇ, ਪਰ ਸਾਡਾ ਕੁਛ ਨਹੀਂ ਬਣ ਰਿਹਾ। ਜਾਂ ਇੰਡੀਆ ਵਿੱਚ ਵੀ ਅਸੀਂ ਦੂਰ ਦੁਰਾਡੇ ਗਏ ਹੋਏ ਹਾਂ, ਘਰੋਂ ਬਾਹਰ ਗਏ ਹਾਂ, ਪਰ ਸਾਡਾ ਕੰਮ ਨਹੀਂ ਬਣਦਾ, ਬਰਕਤ ਨਹੀਂ ਪੈਂਦੀ, ਕੰਮ ਮਿਲਦਾ ਨਹੀਂ ਜਾਂ ਸਾਡੇ ਕਾਗਜ਼ ਨਹੀਂ ਬਣਦੇ। ਇਹੋ ਜਿਹੀ ਜਿਨ੍ਹਾਂ ਨੂੰ ਪ੍ਰੋਬਲਮ ਹੈ, ਉਹਨਾਂ ਵਾਸਤੇ ਅੱਜ ਗੁਰਬਾਣੀ ਦੇ ਸ਼ਬਦ ਦਾ ਜਾਪ ਹੈ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਇਹ ਕਾਲ ਆਉਂਦੀ ਹੈ ਕਿ ਅਸੀਂ ਪਿਛਲੇ ਸਮੇਂ ਤੋਂ ਤੁਹਾਨੂੰ ਸੁਣ ਰਹੇ ਹਾਂ, ਫੋਲੋ ਕਰ ਰਹੇ ਹਾਂ ਔਰ ਜਿਹੜਾ ਤੁਸੀਂ ਜਾਪ ਦਿੰਦੇ ਹੋ ਅਸੀਂ ਕਰਦੇ ਹਾਂ, ਸਾਨੂੰ ਬਹੁਤ ਫਾਇਦਾ ਹੈ। ਕਿਉਂਕਿ ਸਾਡਾ ਮੇਨ ਮਕਸਦ ਤਾਂ ਗੁਰਬਾਣੀ ਨਾਲ ਜੋੜਨਾ ਹੈ ਔਰ ਅਸੀਂ ਆਪਣੇ ਦਿਲੋਂ ਤਨੋਂ ਮਨੋਂ ਇਸੇ ਗੱਲ ਦਾ ਪਰ ਪੁਰਜੋਰ ਯਤਨ ਕਰ ਰਹੇ ਹਾਂ ਕਿ ਸੰਗਤ ਮੜੀਆਂ ਮਸਾਣੀਆਂ ਸਿਆਣੇ ਧਾਗਾ ਤਬੀਤਿਆਂ ਨੂੰ ਛੱਡ ਕੇ ਗੁਰਬਾਣੀ ਨਾਲ ਜੁੜ ਜਾਏ, ਗੁਰਬਾਣੀ ਜਾਪ ਨਾਲ ਜੁੜ ਜਾਏ ਔਰ ਇਸ ਤੇ ਆਪਾਂ ਕਾਮਯਾਬ ਵੀ ਹਾਂ। ਪਿਛਲੇ ਸੋਲਾਂ ਸਾਲ ਤੋਂ ਸੰਗਤ ਨੂੰ ਗੁਰਬਾਣੀ ਸ਼ਬਦ ਜਾਪ ਨਾਲ ਜੋੜ ਰਹੇ ਹਾਂ ਔਰ ਬਹੁਤ ਸਾਰੀ ਸੰਗਤ ਨਾਮ ਜਪ ਕੇ, ਗੁਰਬਾਣੀ ਜਪ ਕੇ ਸਭ ਦਾ ਭਲਾ ਹੋ ਰਿਹਾ ਹੈ। ਸੋ ਅੱਜ ਉਹਨਾਂ ਵਾਸਤੇ ਜਾਪ ਹੈ ਜਿਹੜੇ ਬਾਹਰ ਗਏ ਨੇ, ਦੂਰ ਦੁਰਾਡੇ ਰਹਿੰਦੇ ਨੇ, ਉਹਨਾਂ ਦੇ ਲਈ ਜੋ ਮਹਾਰਾਜ ਸਾਹਿਬ ਨੇ ਅੱਜ ਆਪਣੇ ਤੇ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਜਿਹੜਾ ਅੱਜ ਆਪਣਾ ਜਾਪ ਹੈ, ਆਪਾਂ ਸਾਰਿਆਂ ਨੇ ਇਹ ਜ਼ਰੂਰ ਧਿਆਨ ਰੱਖਿਆ ਕਰੋ ਕਿ ਅਸੀਂ ਜਾਪ ਜਿਹੜਾ ਕਰਨਾ ਹੈ ਉਹਦੇ 'ਚ ਪੂਰਾ ਪੂਰਾ ਧਿਆਨ ਲਾਉਣਾ ਹੈ ਤੇ ਉਹਦੀ ਜੁਗਤ ਦਾ ਧਿਆਨ ਰੱਖਣਾ ਹੈ ਵੀ ਜਾਪ ਕਿਵੇਂ ਕਰਨਾ ਹੈ, ਕਿੰਨੀ ਵਾਰ ਕਰਨਾ ਹੈ, ਕਿਸ ਟਾਈਮ ਕਰਨਾ ਹੈ, ਕਿੰਨੇ ਦਿਨ ਕਰਨਾ ਹੈ। ਔਰ ਅਰਦਾਸ ਜ਼ਰੂਰ ਕਰਾਇਆ ਕਰੋ, ਜਾਪ ਕਰਦੇ ਉਹਦੀ ਅਰਦਾਸ ਕਰਾਇਆ ਕਰੋ। ਅਰਦਾਸ ਆਪਣੇ WhatsApp group ਹੈ Kartarsar live, ਉੱਥੇ ਆਏ ਐਤਵਾਰ ਸੰਗਤ ਦੀ ਅਰਦਾਸ ਹੁੰਦੀ ਹੈ, ਆਏ ਐਤਵਾਰ ਸੰਗਤਾਂ ਵਾਸਤੇ ਜਾਪ ਹੁੰਦੇ ਨੇ, ਉਹਦੇ ਜਾਪ ਵੀ ਬੁੱਕ ਕਰਾ ਲਿਆ ਕਰੋ, ਆਪਣੀ ਅਰਦਾਸ ਉੱਧਰ ਵੀ ਕਰਾਇਆ ਕਰੋ। ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਨੇ, ਸਭ ਤੇ ਮਿਹਰ ਹੋਣੀ ਹੈ, ਸਭ ਤੇ ਕਿਰਪਾ ਹੋਣੀ ਹੈ, ਕਿਸੇ ਦੇ ਪਹਿਲਾਂ ਕਿਸੇ ਤੇ ਬਾਅਦ 'ਚ, ਸਭ ਤੇ ਮਿਹਰਾਂ ਹੋਣੀਆਂ ਨੇ, ਕਿਰਪਾ ਹੋਣੀ ਹੈ। ਸੱਚੇ ਪਾਤਸ਼ਾਹ ਸਭ ਤੇ ਕਿਰਪਾ ਕਰਨ, ਮਿਹਰ ਕਰਨ, ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਏ ਤੁਹਾਡੇ ਸਾਡੇ ਸਭ ਤੇ, ਤਾਂ ਜੋ ਆਪਾਂ ਮਹਾਰਾਜ ਦੇ ਚਰਨਾਂ ਨਾਲ ਜੁੜ ਸਕੀਏ। ਅੱਜ ਦਾ ਜਿਹੜਾ ਸ਼ਬਦ ਹੈ ਉਹ ਸ਼ਬਦ ਇੰਨਾ ਪੜ੍ਹਨਾ ਹੈ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਯਾਦ ਇਹ ਰੱਖਿਓ, ਜਿਹੜਾ ਇਹ ਸ਼ਬਦ ਆਪਾਂ ਪੜ੍ਹਨਾ ਹੈ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਨਾਲ ਸਤਿਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਕਹਿਣਾ ਹੈ। ਇਹ ਜਾਪ ਇੱਕ ਸੌ ਇਕਵੰਜਾ ਵਾਰ ਸਵੇਰੇ ਕਰਨਾ, ਇੱਕ ਸੌ ਇਕਵੰਜਾ ਵਾਰ ਸ਼ਾਮ ਨੂੰ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ ਸਤਿਨਾਮ ਸ਼੍ਰੀ ਵਾਹਿਗੁਰੂ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ ਸਤਿਨਾਮ ਸ਼੍ਰੀ ਵਾਹਿਗੁਰੂ। ਇਹ ਜਾਪ ਇੱਕ ਸੌ ਇਕਵੰਜਾ ਵਾਰ ਸਵੇਰੇ, ਇੱਕ ਸੌ ਇਕਵੰਜਾ ਵਾਰ ਸ਼ਾਮ ਨੂੰ ਇਹ ਜ਼ਰੂਰ ਕਰਨਾ ਹੈ ਔਰ ਅਰਦਾਸ ਜ਼ਰੂਰ ਕਰਵਾਉਣੀ ਹੈ। ਇਹ ਜਾਪ ਸਵੇਰ ਨੂੰ ਛੇ ਵਜੇ ਔਰ ਸ਼ਾਮ ਨੂੰ ਸਾਢੇ ਛੇ ਵਜੇ, ਟਾਈਮ ਧਿਆਨ ਰੱਖਣਾ।
ਛੇ ਵਜੇ ਔਰ ਸ਼ਾਮ ਨੂੰ ਸਾਢੇ ਛੇ ਵਜੇ ਜਾਪ ਕਰਨਾ ਹੈ। ਭਲਾ ਹੋਏਗਾ, ਕਿਰਪਾ ਹੋਏਗੀ। ਜਿਹੜੀ ਸੰਗਤ ਫੋਨ ਕਰਦੀ ਹੈ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ, ਫੋਨ ਤੁਸੀਂ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕਰ ਲਿਆ ਕਰੋ ਜਾਂ ਦੁਪਹਿਰ ਨੂੰ ਗਿਆਰਾਂ ਤੋਂ ਇੱਕ ਵਜੇ ਜਾਂ ਦੋ ਵਜੇ ਤੱਕ ਫੋਨ ਕਰਿਆ ਕਰੋ। ਜੇ ਸਾਰਾ ਦਿਨ ਤੁਸੀਂ ਫੋਨ ਕਰੋਗੇ ਤੇ ਅਸੀਂ ਜੋ ਕਾਰਜ ਕਰਨਾ ਚਾਹੁੰਦੇ ਹਾਂ, ਜੋ ਸੰਗਤ ਦੇ ਭਲੇ ਲਈ ਅਸੀਂ ਕਰਨਾ ਚਾਹੁੰਦੇ ਹਾਂ, ਉਹਦੇ ਵਿੱਚ ਫਿਰ ਰੁਕਾਵਟ ਆਉਂਦੀ ਹੈ। ਕਰਨਾ ਭਲੇ ਵਾਸਤੇ ਹੀ ਹੈ, ਪਰ ਜੇ ਤੁਹਾਡੇ ਫੋਨ ਹੀ ਸੁਣਦੇ ਰਵਾਂਗੇ ਫਿਰ ਆਪਾਂ ਉਹ ਕਾਰਜ ਨਹੀਂ ਕਰ ਸਕਦੇ, ਕਿਉਂਕਿ ਬਹੁਤ ਸੰਗਤ ਦੀਆਂ ਅਰਦਾਸਾਂ ਹੁੰਦੀਆਂ, ਬਹੁਤ ਸਾਰੀ ਸੰਗਤ ਦੇ ਫੋਨ ਜਿਹੜੇ ਆਏ ਹੁੰਦੇ ਨੇ, ਮੈਸੇਜ ਆਏ ਨੇ, ਸਭ ਦੀ ਅਰਦਾਸਾਂ ਬੇਨਤੀਆਂ ਕਰਨੀਆਂ ਹੁੰਦੀਆਂ, ਸਭ ਦੇ ਵਾਸਤੇ ਜਾਪ ਦੇਣਾ ਹੈ, ਸਭ ਦੇ ਵਾਸਤੇ ਜਾਪ ਕਰਨਾ ਵੀ ਹੈ, ਇਹਦੇ ਵਾਸਤੇ ਟਾਈਮ ਸਾਨੂੰ ਚਾਹੀਦਾ ਹੁੰਦਾ। ਇਸ ਵਾਸਤੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਮੈਂ ਤੁਹਾਡਾ ਸੇਵਕ ਹਾਂ, ਤੁਹਾਡਾ ਦਾਸ ਹਾਂ, ਨੌਕਰ ਹਾਂ। ਜਦੋਂ ਤੁਸੀਂ ਯਾਦ ਕਰੋ ਮੈਂ ਤੁਹਾਡੇ ਚਰਨਾਂ 'ਚ ਸੇਵਾ 'ਚ ਹਾਜ਼ਰ ਹੁੰਦਾ, ਪਰ ਇੰਨਾ ਕੁ ਧਿਆਨ ਰੱਖਿਆ ਕਰੋ, ਦਿਨੇ ਗਿਆਰਾਂ ਤੋਂ ਦੋ ਵਜੇ ਤੱਕ ਔਰ ਸ਼ਾਮ ਨੂੰ ਛੇ ਵਜੇ ਸੱਤ ਵਜੇ ਤੋਂ ਬਾਅਦ ਕੋਲ ਕਰ ਲਿਆ ਕਰੋ। ਮੈਨੂੰ ਪਤਾ ਹੈ ਬਾਹਰਲਿਆਂ ਨੇ ਰਾਤ ਨੂੰ ਕਰਨੀ ਹੁੰਦੀ ਹੈ ਕੋਲ, ਸੱਤ ਵਜੇ ਤੋਂ ਬਾਅਦ ਜਦੋਂ ਮਰਜ਼ੀ ਕੋਲ ਕਰ ਲਿਆ ਕਰੋ। ਇੰਨੀ ਕੁ ਬੇਨਤੀ ਧਿਆਨ। ਬਾਕੀ ਦਿਨ ਦਾ ਜਿਹੜਾ ਟਾਈਮ ਹੁੰਦਾ, ਸੰਗਤਾਂ ਦੇ ਘਰਾਂ 'ਚ ਵੀ ਜਾਣਾ ਹੁੰਦਾ, ਆਈ ਹੋਈ ਸੰਗਤ ਨਾਲ ਗੱਲ ਵੀ ਕਰਨੀ ਹੁੰਦੀ ਹੈ। ਇੰਨਾ ਕੁ ਮੇਰੀ ਬੇਨਤੀ ਨੂੰ ਧਿਆਨ ਦਿਓ ਜੇ। ਮਹਾਰਾਜ ਤੁਹਾਡੇ ਸਾਡੇ ਸਭ ਤੇ ਕਿਰਪਾ ਕਰਨ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।